ਜਦੋਂ ਵੀ ਕਿਤੇ ਉਹਨਾਂ ਦਾ ਫੋਨ ਆਇਆ, ਮੈਂ ਨਹੀਂ ਕਦੇ ਵੇਖਿਆ ਵੀ ਆਹ ਇਹ ਬਹਿ ਕੇ ਗੱਲ ਕਰੀ ਜਾਂਦੇ।
ਹਾਂ। ਅੱਛਾ।
ਜਦੋਂ ਉਹਨੂੰ ਪੁੱਛਦਾ ਕੀ ਕਰੀ ਜਾਂਦਾ, ਜਾਂ ਮੈਂ ਚਾਹ ਬਣਾਈ ਜਾਂਦਾ, ਜਾਂ ਮੈਂ ਹੁਣ ਦਾਲ ਧਰਦਾ, ਮੈਂ ਆਹ ਕਰਦਾ, ਜਾਂ ਮੈਂ ਗੱਡੀ ਚਲਾਈ ਜਾਂਦਾ।
ਉਹਨਾਂ ਕੋਲ ਟਾਈਮ ਹੀ ਹੈ ਨਹੀਂ ਬਾਬਾ ਜੀ।
ਤੇ ਮੈਂ ਨਹੀਂ ਉਹ ਦੋਨੇ ਕਦੇ ਵੇਖੇ ਵੀ ਆਹ ਇਸ ਵੇਲੇ ਇਹ ਬੈਠੇ ਆਰਾਮ ਨਾਲ ਗੱਲ ਕਰੀ ਜਾਂਦੇ ਆ। ਉਹ ਕੰਮ ਕਰੀ ਜਾਂਦੇ ਹੁੰਦੇ ਆ ਆਪਣਾ, ਆਪਾਂ ਗੱਲਾਂ ਕਰੀ ਜਾਂਦੇ, ਆਪਾਂ ਗੱਲਾਂ ਕਰੀ ਜਾਂਦੇ, ਇੰਨਾ ਕੰਮ।
ਆਪਣਾ ਛੜਾਈ ਜਾਂਦੇ। ਹਾਂ, ਟਾਈਮ ਹੀ ਹੈ ਨਹੀਂ ਉਹਨਾਂ ਕੋਲ। ਹੂੰ।
ਤੇ ਇੱਥੇ ਸਾਡੇ ਉਹ ਤਾਂ ਸਾਡੇ ਮੁੰਡੇ ਦਾ ਮੁੰਡਾ ਪੋਤਾ ਸੀ ਮੇਰਾ, ਉਹ ਕੀ ਕਰਦਾ, ਫੋਨ ਜਿਹਾ ਲਾ ਲੈਂਦਾ ਕੰਨ ਨੂੰ।
ਹਾਂ। ਹਾਂ।
ਤੇ ਸਾਡੇ ਬਾਹਰ ਜੇ ਇਕੱਠੇ ਉੱਤੋਂ ਗੇੜਾ ਆ ਜਾਂਦਾ, ਬਾਹਰ ਵਿੱਚ ਦੀ ਵੀ ਹੈ, ਇੱਧਰਲੇ ਬਾਰ ਵੜ ਗਿਆ, ਇੱਧਰ ਦੀ ਨਿਕਲ ਗਿਆ, ਫੋਨ ਤੇ ਗੱਲ ਕਰਦਾ ਕਰਦਾ ਇੱਧਰਲੇ ਬਾਰ ਆ ਗਿਆ, ਇੱਧਰੋਂ ਇੱਧਰਲੇ ਬਾਰ ਟੱਪ ਗਿਆ, ਇੱਥੋਂ ਪਹੀ ਤੇ ਟੱਪ ਗਿਆ। ਉਹ ਮੈਂ ਉਹਨੂੰ ਆਖਦਾ ਤੂੰ ਇਹ ਕਿਸੇ ਵੇਲੇ ਖੜਾ ਛੱਡ ਵੀ ਦਿਆ ਕਰ ਓਏ।
ਹਾਂ।
ਤੇ ਹੁਣ ਉਹਨੂੰ ਜਦੋਂ ਮਰਜ਼ੀ ਹੈ ਪੁੱਛ ਲਈ, ਜਾਂ ਹੁਣ ਮੈਂ ਗੱਡੀ ਚਲਾਈ ਜਾਂਦਾ, ਹੁਣ ਮੈਂ ਭਾਂਡੇ ਮਾਂਜੀ ਜਾਂਦਾ, ਹੁਣ ਮੈਂ ਦਾਲ ਬਣਾਉਣਾ, ਜਾਂ ਬਸ ਖੀਰ ਆਦਾ ਹੁੰਦਾ ਵੀ ਹੁਣ ਮੈਂ ਬਸ ਸੌਣਾ ਹੁਣ ਮੈਂ।
ਹਾਂ। ਹਾਂ। ਫੋਨ ਵੀ ਕਰਨਗੇ ਰਾਤ ਨੂੰ, ਜਦੋਂ ਇੱਧਰ ਰਾਤ ਹੁੰਦੀ ਆ।
ਉਹ ਵਿਹਲੇ ਹੋ ਕੇ ਕਰਦੇ ਆ ਨਾ, ਜਦੋਂ ਕਰਦੇ।
ਵਿਹਲੇ ਹੋ ਕੇ ਕਰਦੇ ਆ। ਇੱਥੇ ਤਾਂ ਛੱਪੜ ਛੁੱਪੜ ਸਾਰੇ ਵਿਹਲੇ ਹੋ ਗਏ ਪੰਜਾਬ 'ਚ ਬਾਬਾ ਜੀ।
ਚੁੱਪੜ ਕੀ ਵਿਹਲੇ ਕੀ, ਇਹ ਤਾਂ ਵਿਹਲੇ ਤੋਂ ਵੀ ਭੈੜੇ ਹੋ ਗਿਆ ਆਹ ਸਾਰਾ ਜਿਹੜਾ ਗੰਦਾ
ਹਾਂ।
ਇੱਥੇ 100 200 ਦਾ ਮੈਂ ਹੁੰਦੀ, 200-200 ਮੈਂ ਤੇ
ਪਾਣੀ ਆ ਦੂਜਾ।
ਅੱਛਾ।
ਇੱਥੇ ਛੱਪ ਨਹਾਉਂਦੇ ਬੁੜੀਆਂ ਲੀੜੇ ਧੋਂਦੇ ਚਾਰ ਸਪੇਰੇ ਇੱਥੇ।
ਉਹੀ ਹੈ ਨਾ ਸਾਰੇ ਜਵਾਕ ਜਵੂਕ ਨਾ।
ਹਾਂ, ਸਾਰੇ
ਇੱਥੇ ਖੋਜੀ ਤੇ ਬੋਹੜ ਹੁੰਦਾ ਸੀ, ਆਹ ਜਿੱਥੇ ਕੋਠਾ ਹੈ ਇੱਥੇ ਬੋਹੜ ਹੁੰਦਾ ਸੀ।
ਅੱਛਾ।
ਤੇ ਮੇਰੇ ਆਪ ਯਾਦ ਆ, ਇੱਥੇ ਨਾ 20 20 30 30 ਜਵਾਕ ਇੱਧਰੋਂ ਐ ਭੱਜ ਕੇ ਬੋਹੜ ਤੇ ਚੜ੍ਹ ਜਾਂਦੇ ਤੇ ਆ ਕੇ ਉੱਥੋਂ ਛੱਪੜ 'ਚ ਛਾਲਾਂ ਮਾਰਦੇ, ਫਿਰ ਚੜ੍ਹ ਜਾਂਦੇ, ਫਿਰ ਬੋਹੜ ਤੇ ਚੜ੍ਹਦੇ ਛਾਲਾਂ ਮਾਰਦੇ, ਐਂ ਕਰਦੇ ਹੁੰਦੇ ਸੀ।
ਹਾਂ। ਹਾਂ। ਤੇ ਵਿਹਲੇ ਹੋ ਗਏ ਦੇਖ ਲਓ।
ਹਾਂ, ਤੇ ਐ ਵਧੀਆ ਪਾਣੀ ਹੁੰਦਾ ਸੀ।
ਜਿਹੜੇ ਅਸੀਂ ਪਹਿਲਾਂ ਵਾਲੇ ਬੰਦੇ ਨਾ ਸਾਰੇ ਕਿਤੇ ਵੜਦੇ ਇੱਥੇ ਤਰ ਕੇ ਟੱਪਦੇ ਬਾਹਰ, ਤੇ ਹੁਣ ਆ ਕੁੱਦੇ ਹੋਇਆ ਛੱਪੜ ਡੁੱਬ ਜੂਗਾ ਕਿਤੇ, ਪਰ ਕਿੱਡਾ ਡੂੰਘਾ ਹੋ ਅਸੀਂ ਹੁਣ ਟੱਪ ਜਾਂਗੇ।
ਅੱਛਾ। ਹਾਂ।
ਆ ਸਾਡੇ ਅਸੀਂ ਸਾਰੇ ਪੁਰਾਣੇ ਤਰਨ
ਅਸੀਂ ਕਿੱਡਾ ਕਾ
ਬੱਚਿਆਂ ਦੇ ਵੀ ਨਹੀਂ
ਜਾਣਦੇ
ਕਿਸੇ ਨਹਿਰ ਸੂਆ ਕਿਤੇ ਟੱਪਦੇ ਵੇਚੀ ਟੱਪ ਜਾਂਗੇ ਅਸੀਂ ਤਰ ਕੇ।
ਚੜਦਾ ਹੁਣ। ਇੱਧਰ ਟੱਪ ਜਾਂਦੇ ਸੀ।
ਹਾਂ, ਟੱਪ ਹੁਣ ਵੀ ਟੱਪ ਜਾਂਗੇ,
ਹਾਂ, ਹੁਣ ਵੀ ਤਰ ਜਾਂਗੇ।
ਅੱਛਾ।
ਹੁਣ ਵੀ ਟੱਪ ਜਾਂਗੇ ਅਸੀਂ।
ਹਾਂ।
ਤੇ ਜੇ ਪਰ ਹੁਣ ਵਾਲੇ ਮੁੰਡੇ ਦਾ ਜੇ ਡੁੱਬ ਜੂਗਾ ਕੱਢ ਹੀ ਨਹੀਂ ਸਕਦਾ ਕੋਈ, ਉਹਦੇ ਡੁੱਬ ਜਾਣਗੇ।
ਹੁਣ ਵਾਲਾ ਕੋਈ ਨਹੀਂ ਤਰਨ ਜਾਣਦਾ ਜਾਂ ਕੁੱਦਣ।
ਕੋਈ ਨਹੀਂ ਜਾਣਦਾ
ਆਹ ਟੋਪਾ ਸਾਡੇ 4-5 ਕਿੱਲਿਆਂ ਚ ਆਈ ਇਹ, ਤੇ ਅਸੀਂ ਆਮ ਹੀ ਟੱਪ ਜਾਂਦੇ ਸੀ, ਆਮ ਹੀ ਟੱਪਦੇ ਸੀ।
ਅੱਛਾ। ਹਾਂ।
ਮੀਂਹ ਨਾਲ ਉੱਤੋਂ ਭੱਜਦਾ ਬਹੁਤ ਸੀ,
ਪਾਣੀ ਦੇ ਉਹਦੇ ਅਰੇਂਜਮੈਂਟ ਹੈ ਨਹੀਂ ਸੀ, ਕਿਸੇ ਦੇ ਨਲਕਾ ਸੀ ਜਾਂ ਸਾਡੇ ਖੂਹ ਸੀ ਪੁਰਾਣਾ।
ਗੰਦਾ ਪਾਣੀ ਪੈਂਦਾ ਸੀ
ਇਹ ਖੂਹ ਦਾ ਕੋਈ ਦੋ ਤੋੜੇ ਭਰਾਉਂਦਾ, ਕੋਈ ਚਾਰ ਤੋੜੇ। ਇੱਥੇ ਕੱਪੜੇ ਬੁੜੀਆਂ ਨੇ ਧੋਣੇ, ਇੱਥੇ ਅਸੀਂ ਨਹਾਉਣਾ।
ਹਾਂ। ਹਾਂ।
ਇੱਥੇ ਜਦੋਂ ਮਾਲ ਲੈ ਕੇ ਆਉਂਦੇ ਬਾਹਰੋਂ, ਇੱਥੇ ਹੁੰਦੇ ਸੀ ਦਰਖਤ ਬਣ ਬਣ, ਉਹਨਾਂ ਥੱਲੇ ਮਾਲ ਬਹਾ ਦੇਣੇ,
ਇੱਥੇ ਮੰਗਾ
ਹਾਂ।
ਇਹਦੇ ਵਿੱਚ ਹੀ ਨਹਾਉਣਾ।
ਤੇ ਕੋਈ ਬਿਮਾਰੀ ਨਹੀਂ ਸੀ ਜਮਾਂ।
ਕੱਪੜੇ ਵੀ ਤੇ ਕੋਈ ਬਿਮਾਰੀ ਨਹੀਂ ਸੀ।
ਕੋਈ ਬਿਮਾਰੀ ਸੀ, ਨੰਗਮਾ ਪਾਣੀ ਦਾ
ਬਾਹਰ ਛੋਲੇ ਪਏ ਹੁੰਦੇ, ਛੋਲੇ ਖਾਂਦੇ, ਤੇ ਬਾਹਰ ਜੇ ਤੂਤੀਆਂ ਖਾਂਦੇ, ਲਸੂੜੀਆਂ ਖਾਂਦੇ
ਹਾਂ। ਹਾਂ। ਹਾਂ।
ਉਦੋਂ ਖਾਣੇ ਛੱਲੀਆਂ,
ਤੇ ਬੇਰ ਖਾਂਦੇ,
ਹਾਂ।
ਖੱਖੜੀਆਂ, ਮਤੀਰੀਆਂ, ਪਹਿਲਾਂ ਬਾਹਲੀਆਂ ਚੀਜ਼ਾਂ ਹੁੰਦੀਆਂ ਸੀ,
ਛੱਲੀਆਂ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੀ ਖਾਣ ਨੂੰ।
ਅੱਛਾ।
ਖੱਖੜੀਆਂ, ਮਤੀਰੀਆਂ, ਇਹ ਚੀਜ਼ਾਂ ਆਮ, ਛੱਲੀਆਂ ਖੇਤਾਂ 'ਚ।
ਹਾਂ। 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 ਤੂੰ ਤਾਂ ਕਦੇ ਵੇਖਣ ਨੂੰ ਹੈ ਨਹੀਂ ਹੁਣ ਕਿਤੇ।
ਤੇ ਗੰਨੇ ਮੈਂ ਆਪ ਨਾ ਤਿੰਨ ਤਿੰਨ ਚਾਰ ਚਾਰ ਗੰਨੇ ਚੂਫ ਜਾਂਦਾ ਸੀ। ਮੈਂ ਖੇਤ ਨੂੰ ਜਾਂਦਾ, ਗੰਨਾ ਪੱਟ ਲਿਆ, ਚੂਫਦਾ ਗਿਆ, ਫਿਰ ਚੂਫਦਾ ਆਇਆ।
ਬਹੁਤ ਜੋ ਛੋਲੇ ਬਹੁਤ ਖਾਂਦੇ ਸੀ,
ਦੋ ਤਿੰਨ ਵਾਰੀ ਖੇਤ ਜਾਂਦਾ ਮੈਂ ਤਿੰਨ ਤਿੰਨ ਚਾਰ ਚਾਰ। ਹੁਣ ਇੱਕ ਚੂਫੀ ਦੇ ਪਹਿਲੀ ਗੱਲ ਕਿਸੇ ਦੰਦ ਜਿਹੜੇ ਇਹ ਨਹੀਂ
ਦੰਦ ਨਹੀਂ ਟੱਪਦਾ।
ਹਾਂ, ਨਾ ਜਵਾਕ ਵੀ ਨਹੀਂ ਚੂਪਦੇ ਵੀ ਦੰਦ ਉਹ ਹੋ ਜਾਣਗੇ।
ਨਹੀਂ ਚੂਫਦੇ ਹੁਣ ਮੈਂ ਊਂ ਲਾ ਛੱਡਿਆ ਮਰਲਾ ਕੁ ਥਾਂ ਦਾ, ਤੂੰ ਮੈਂ 5-7 ਦਿਨਾਂ 10-12 ਗੰਨੇ ਪੱਟ ਕੇ ਨਾ 5-6 ਦਿਨਾਂ ਤੋਂ ਤੇ ਛਿੱਲ ਕੇ ਤੇ ਉੱਥੋਂ ਕਢਾੜੀ ਵਾਲੇ ਤੋਂ ਰਾਹ ਕਢਾ।
ਅੱਛਾ।